ਹੋ ਗਏ ਹੋਣੀ।
ਗੁਰਦੁਆਰਾ ਹੁਆ, ਗੁਰਦੁਆਰਾ ਦੇ ਨਾਲ ਸੜਕ ਆ।
ਗੱਲ ਹੈ ਜੀ, ਸਾਰੇ ਪਿੰਡ ਵੱਲੋਂ ਜੀ ਸਾਰਾ ਕੋਈ ਵੀ
ਜ਼ਿਆਦਾ ਕਿਉਂਕਿ ਪਰਸੋਂ ਦੋ ਦਿਨ ਲੱਗ ਗਏ ਆ। ਸਵੇਰ ਤੋਂ ਕਹਿ ਰਿਹਾ ਸੀ, ਮੈਂ ਇਹਨਾਂ ਨੂੰ ਕਿਹਾ ਕਿ ਚਲੋ ਆਪਾਂ ਸ਼ਾਮ ਤੱਕ ਦੇਖਦੇ ਹਾਂ, ਨਹੀਂ ਆਪਾਂ
ਪਹਿਲਾਂ ਅਸੀਂ ਚੌਵੀ ਘੰਟਿਆਂ ਦਾ ਅਲਟੀਮੇਟਮ ਦਿੱਤਾ ਸੀ ਘਰ ਰੱਖ ਕੇ ਲਾਸ਼ਾਂ ਵੀ ਚਲੋ। ਸਾਡੀ ਤੁਹਾਨੂੰ ਇੰਨੀ ਬੇਨਤੀ ਆ ਸਰਕਾਰ ਨਾਲ ਵੀ ਇੱਕ ਸਿੰਗਲ ਰੋਡ ਖੋਲ ਦਿਓ, ਇੰਨੀ ਕੁ ਬੇਨਤੀ ਪ੍ਰਵਾਨ ਕਰ ਲਓ।
ਪ੍ਰਧਾਨ ਜੀ ਆਓ ਬਈ।
ਤੁਸੀਂ ਇੱਥੇ
ਦਰਖਾਸਤ ਦਿੱਤੀ ਨੂੰ ਅੜਤਾਲੀ ਘੰਟੇ ਸਾਡੀ ਇੱਕ ਵੀ ਸੁਣੀ ਗਈ ਹੋਵੇ ਗੱਲ ਤਾਂ ਅਸੀਂ ਕੱਚੇ ਘੜੇ ਪਾਣੀ ਭਰਾਂਗੇ। ਸਾਡੀ ਗੱਲ ਹੀ ਨਹੀਂ ਸੁਣੀ ਗਈ ਜੀ। ਪੂਰੀ ਬੰਦੇ ਫਿਰਦੇ ਤੇ ਜੀ।
ਤੁਹਾਡੀ ਗੱਲ ਸੁਣੀ ਜਾ ਰਹੀ ਆ।
ਮੇਰੇ ਸਾਹਮ- ਮੇਰੇ ਸਾਹਮਣੇ ਬੰਦੇ ਉਰੇ ਤੇ ਜੀ, ਜਿਨ੍ਹਾਂ ਨੇ ਅਰੈਸਟ ਪਾਣੀ ਹੁੰਦੀ ਉਹਦੀ ਪਾਦੀ ਸਾਡੀ ਰਿਪੋਰਟ ਕਰਨ ਤੋਂ ਬਾਅਦ ਦੂਜੇ ਦਿਨ ਵੀ ਇੱਥੇ ਰਹੇ ਨੇ ਜੀ।
ਉਸ ਹਿਸਾਬ ਨਾਲ ਹੀ ਅੱਗੇ ਦੀ ਜਿਹੜੀ ਕਾਰਵਾਈ ਹੈ ਪੂਰੀ ਉਹ ਕਰਾਂਗੇ।
ਕੀ ਕਾਰਨ ਹੈ ਜਿਹੜਾ?
ਇਹ ਬਹੁਤ ਵੱਡਾ ਕਾਰਨ ਹੈ ਜਿਹੜਾ ਪਿਛਲੇ ਜਿਹੜੀ ਸੋਸ਼ਲ ਮੀਡੀਆ ਤੇ ਬਹੁਤ ਵੀਡੀਓ ਵਾਇਰਲ ਵੀ ਹੋਈ ਹੈ। ਦੋ ਜਿਹੜੇ ਨਿਆਲ ਤੋਂ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਸੀ ਟਰੱਕ ਡਰਾਈਵਰ, ਜਿਨ੍ਹਾਂ ਨੂੰ ਬਹੁਤ ਆਪਰੇਟਰ ਵੱਲੋਂ ਜਿਹੜਾ ਹੈ ਕੁੱਟਿਆ ਮਾਰਿਆ ਗਿਆ ਸੀ ਔਰ ਉਹਨਾਂ ਤੇ ਮਾਨਸਿਕ ਤੌਰ ਤੇ ਵੀ ਤਸ਼ੱਦਦ ਕੀਤਾ ਗਿਆ ਸੀ, ਉਹਦੇ ਰਿਗਾਰਡਿੰਗ ਜਿਨ੍ਹਾਂ ਨੇ ਆਪਣੀ ਜੀਵਨ ਲੀਲਾ ਜਿਹੜੀ ਉਹ ਸਮਾਪਤ ਕਰ ਲਈ ਸੀ ਔਰ ਪ੍ਰਸ਼ਾਸਨ ਨੇ ਹਜੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ, ਉਹਦੇ ਸਬੰਧ ਦੇ ਵਿੱਚ ਇੱਥੇ ਧਰਨਾ ਲਾਇਆ ਗਿਆ ਹੈ ਔਰ ਇਹ ਧਰਨਾ ਜਿੰਨਾ ਚਿਰ ਕੋਈ ਗ੍ਰਿਫਤਾਰੀ ਨਹੀਂ ਹੁੰਦੀ ਓਨਾ ਚਿਰ ਇਦਾਂ ਹੀ ਜਾਰੀ ਰਹੇਗਾ। ਹਾਂ, ਐਸਡੀਐਮ ਸਾਹਿਬ ਪਹੁੰਚੇ ਸੀ ਔਰ ਉਹਨਾਂ ਵਿਸ਼ਵਾਸ ਦਵਾਇਆ ਕਿ ਜਲਦੀ ਤੋਂ ਜਲਦੀ ਜਿਹੜੀ ਗ੍ਰਿਫਤਾਰੀ ਹੈ ਉਹ ਹੋ ਜਾਏਗੀ ਔਰ ਜਿਹੜੇ ਮੁਲਜ਼ਮ ਹੈ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਦਿੱਤਾ ਜਾਏਗਾ। ਬਿਲਕੁਲ ਬਿਲਕੁਲ, ਜਿੰਨਾ ਚਿਰ ਕੋਈ ਵੀ ਅਰੈਸਟ ਨਹੀਂ ਹੁੰਦਾ ਤਾਂ ਓਨਾ ਚਿਰ ਸਾਡਾ ਜਿਹੜਾ ਧਰਨਾ ਪ੍ਰਦਰਸ਼ਨ ਹੈ ਉਹ ਇਦਾਂ ਹੀ ਜਾਰੀ ਰਹੇਗਾ। ਬਿਲਕੁਲ ਬਿਲਕੁਲ ਜੀ, ਦੋਵੇਂ ਰੋਡਾਂ ਬੰਦ ਰਹਿਣਗੀਆਂ। ਬਾਕੀ ਸਾਰੇ ਜਿਹੜੇ ਆਪਰੇਟਰ ਹੈ, ਮੋਹਤਬਰ ਬੰਦੇ ਆ, ਉਹਨਾਂ ਨਾਲ ਅੱਗੇ ਦੀ ਰਣਨੀਤੀ ਤੈਅ ਕੀਤੀ ਜਾਏਗੀ।